ਮੇਰੇ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਵੱਲੋਂ ਮੈਂ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈਆਂ ਦਿੰਦਾ। ਮੇਰੇ ਪਿਆਰੇ ਵੀਰੋ, ਜਿਹੜੇ ਅੱਜ ਕਿਸਾਨ ਦੇ ਹਾਲਾਤ ਨੇ, ਵਧਾਈਆਂ ਸੁੱਕੀਆਂ ਵਧਾਈਆਂ ਲੈਣ ਵਾਲੇ ਹੋ, ਰਾਸ਼ਟਰਵਾਦ ਦਾ ਨਾਂ ਜੇ ਇਹਨਾਂ ਬਗੈਰ ਪੂਰਾ ਹੁੰਦਾ ਹੈ ਤਾਂ ਦੱਸ ਦਿਓ ਸਾਨੂੰ। ਅੱਜ ਅਸੀਂ ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਇੱਥੇ ਚੌਂਕ ਤੇ ਸਾੜ ਰਹੇ ਹਾਂ। ਕਿਸਾਨ ਦੀ ਕਿੱਡੀ ਵੱਡੀ ਮਜਬੂਰੀ ਹੈ, ਜੇ ਇੰਨੀ ਫੁੱਟ ਜਵਾਕ ਚੁੱਕ ਕੇ ਤੇ ਚੁੱਲ੍ਹੇ 'ਚ ਧੂਈ 'ਚ ਸੁੱਟਦੇ, ਚਪੇੜਾਂ ਪੈਂਦੀਆਂ ਨੇ ਸਾਡੇ। ਅਸੀਂ ਮਾਰੀਆਂ ਆਪਣੇ ਜਵਾਕਾਂ ਨੂੰ, ਪਰ ਬਦਕਿਸਮਤੀ ਸਾਡੀ, ਬੜੇ ਦੁੱਖ ਨਾਲ ਸਾਨੂੰ ਆਪਣੀ ਫਸਲ ਨੂੰ ਇੱਥੇ ਸਾੜਨਾ ਪੈ ਰਿਹਾ ਹੈ। ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਹਿੰਦੁਸਤਾਨ ਸਰਕਾਰ, ਪੰਜਾਬ ਸਰਕਾਰ ਤੇ ਜਿਹੜਾ ਇੱਕ ਭ੍ਰਸ਼ਟ ਅਧਿਕਾਰੀ ਨਾਦਰ ਸ਼ਾਹ ਬਣ ਕੇ ਪੰਜਾਬ ਦੀ ਹਿੱਕ ਉੱਤੇ ਬੈਠਾ ਹੈ, ਉਹਨੂੰ ਕੋਈ ਨੱਥ ਪਾਉਣ ਵਾਲਾ ਨਹੀਂਗਾ। ਇੱਕ ਅਧਿਕਾਰੀ ਦੀ ਵਜ੍ਹਾ ਨਾਲ ਸਾਰਾ ਅਬੋਹਰ ਦਾ ਵਪਾਰ ਬੰਦ ਹੋ ਗਿਆ, ਬਾਰਾਂ ਨੰਬਰ ਬੰਦ ਹੋ ਗਿਆ। ਮਜਬੂਰੀ ਮਜਬੂਰੀ ਕਹਿੰਦੇ ਨੇ ਵੀ ਡੀਸੀ ਸਾਹਿਬ, ਐਸਡੀਐਮ ਸਾਹਿਬ ਕਹਿੰਦੇ ਨੇ ਵੀ ਇਹ ਸੈਂਟਰ ਦਾ ਬੰਦਾ ਹੈ। ਜੇ ਕੱਲ ਤੋਂ ਕੋਈ ਸੈਂਟਰ ਦੇ ਬੰਦੇ ਵੀਹ ਪੰਜਾਹ ਆ ਕੇ ਪੰਜਾਬ ਦੀ ਨਿਲਾਮੀ ਕਰ ਲੈਣ, ਕਰ ਲੱਗ ਜਾਣ, ਫਿਰ ਤਾਂ ਤੁਸੀਂ ਤਾਂ ਕਿਸੇ ਦਾ ਸਾਥ ਹੀ ਨਹੀਂ ਦੇਣਾ। ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਵਿਸ਼ਵਾਸ ਦਵਾਇਆ ਗਿਆ ਹੁਣ ਵੀ ਤੁਹਾਡੇ ਨਾਲ ਸਾਢੇ ਬਾਰਾਂ ਵਜੇ ਮੀਟਿੰਗ ਕਰਾਂਗੇ। ਬਾਰਾਂ ਵੱਜ ਕੇ ਇਕੱਤੀ ਮਿੰਟ ਤੇ ਕੋਈ ਮੀਟਿੰਗ ਨਹੀਂ। ਨਰਮਾ ਜਿਹੜਾ ਸਾਡਾ ਜਿਹੜਾ ਨਰਮਾ ਸਾਡਾ ਇੱਥੇ ਖੜਾ ਹੈ, ਸੱਤਰ ਅੱਸੀ ਟਰਾਲੀਆਂ, ਅਸੀਂ ਪੈਂਹਠ ਤੋਂ ਪੈਂਹਠ ਸੌ ਰੁਪਏ ਦੇ ਰੇਟ ਤੋਂ ਘੱਟ ਕਿਸੇ ਕੀਮਤ ਤੇ ਨਹੀਂ ਵੇਚਣੀਆਂ। ਪਰ ਮਰ ਜਾਣਾ ਮਨਜ਼ੂਰ ਹੈ, ਸਾਢੇ ਬਾਰਾਂ ਵਜੇ ਸਟੈਪ ਤੋਂ ਬਾਅਦ ਜੇ ਸਾਡੀ ਮੰਗ ਨਹੀਂ ਮੰਨੀ ਗਈ ਤਾਂ ਉਸ ਤੋਂ ਬਾਅਦ ਜੇ ਇਹ ਕਹਾਣੀ ਸਾਡੇ ਉੱਤੇ ਵਾਪਰਦੀ ਹੈ ਤੇ ਵਾਪਰ ਜੇ, ਅਸੀਂ ਕਰੜਾ ਸੰਦੇਸ਼ ਦੇਵਾਂਗੇ ਤੇ ਡਟ ਕੇ ਲੜਾਂਗੇ।
ਮਰ ਜਾਂਗੇ।
ਚਾਹੇ ਸਾਨੂੰ ਆਪਣਾ ਨੁਕਸਾਨ ਹੋਵੇ ਤਾਂ ਕੋਈ ਪ੍ਰੋਬਲਮ ਨਹੀਂ, ਪਰ ਅਸੀਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਾ। ਧੰਨਵਾਦ ਸਾਥੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਆ ਵੀ ਆਪਣਾ ਜਿਹੜਾ ਗਿਆਰਾਂ ਦਿਨਾਂ ਤੋਂ ਇੱਥੇ ਅੰਦੋਲਨ ਚੱਲ ਰਿਹਾ ਆਪਣੇ ਅਬੋਹਰ ਬਾਰਾਂ ਨੰਬਰ ਚੌਂਕ 'ਚ, ਸੋ ਉਸ ਨੂੰ ਲੈ ਕੇ ਅੱਜ ਛੱਬੀ ਜਨਵਰੀ ਤੇ ਆਪਾਂ ਦੋ ਦਿਨ ਪਹਿਲਾਂ ਐਲਾਨ ਕੀਤਾ ਸੀਗਾ ਵੀ ਛੱਬੀ ਜਨਵਰੀ ਨੂੰ ਆਪਾਂ ਕੋਈ ਕਰੜਾ ਫੈਸਲਾ ਲੈਣਾ ਹੈ। ਉਸ ਦੇ ਬਾਬਤ ਹੀ ਅੱਜ ਆਪਾਂ ਇਹ ਨਰਮਾ ਲੈ ਕੇ ਆਪਣੇ ਮਹਾਰਾਣਾ ਉਗਰਸੈਨ ਚੌਂਕ ਆ ਜਿਹੜਾ ਆਪਣੇ ਸੀਨੀਅਰ ਸੈਕੰਡਰੀ ਸਕੂਲ ਕੋਲੇ, ਉੱਥੇ ਪਹੁੰਚੇ ਆ। ਆਪਦਾ ਪੁੱਤਾਂ ਵਾਂਗੂ ਪਾਲਿਆ ਫਸਲ ਫਸਲ ਹੈ ਜਿਹੜੀ, ਉਹਨੂੰ ਅੱਗ ਲਾਈ ਆ। ਜੇ ਪ੍ਰਸ਼ਾਸਨ ਹਜੇ ਵੀ ਨਾ ਜਾਗਿਆ, ਇਹ ਅੱਗ ਸਾਨੂੰ ਚਾਹੇ ਆਪ ਨੂੰ ਲਾਉਣੀ ਪਵੇ, ਚਾਹੇ ਖੁਦ ਨੂੰ ਸਾਨੂੰ ਵਿੱਚ ਬਲਣਾ ਪਵੇ, ਤਾਂ ਅਸੀਂ ਇਹ ਨਰਮਾ ਜਿਹੜਾ ਜਿੰਨੇ ਵੀ ਜਿੰਨੀਆਂ ਟਰਾਲੀਆਂ ਆਈਆਂ ਉਹ ਵਿਕਵਾ ਕੇ ਪੈਂਹਠ ਸੌ ਰੁਪਏ ਦੇ ਹਿਸਾਬ ਨਾਲ ਪੈਸੇ ਲੈ ਕੇ ਹੀ ਇੱਥੋਂ ਉੱਠਾਂਗੇ। ਹੁਣ ਪ੍ਰਸ਼ਾਸਨ ਕਹਿ ਰਿਹਾ ਵੀ ਚਲੋ ਸਾਢੇ ਬਾਰਾਂ ਕੋਈ ਮੀਟਿੰਗ, ਡੀਸੀ ਮੈਡਮ ਕਹਿ ਰਹੇ ਆ ਵੀ ਅਸੀਂ ਆ ਰਹੇ ਹਾਂ।
ਮੀਟਿੰਗ ਹੋਊਗੀ, ਠੀਕ ਹੈ, ਪਰ ਅਸੀਂ ਓਨਾ ਚਿਰ ਆਹ ਟਰਾਲੀਆਂ ਵੀ ਇੱਥੇ ਰਹਿਣਗੀਆਂ, ਨਰਮਾ ਵੀ ਇੱਥੇ ਮੱਚਦਾ ਰਹੂ, ਓਨਾ ਟਾਈਮ ਅਸੀਂ ਇੱਥੇ ਹੀ ਰਵਾਂਗੇ। ਸੋ ਜਿਹੜੇ ਵੀਰ ਘਰਾਂ 'ਚ ਬੈਠੇ ਆ, ਸਾਰਿਆਂ ਨੂੰ ਮੈਸੇਜ ਲੱਗਾ, ਚਲੋ ਧੁੰਦ ਕਾਰਨ ਕਈ ਵੀਰ ਲੇਟ ਹੋ ਗਏ ਆ, ਉਹ ਜਲਦੀ ਤੋਂ ਜਲਦੀ ਅਬੋਹਰ ਆਪਣੇ ਸੀਨੀਅਰ ਸੈਕੰਡਰੀ ਸਕੂਲ ਕੋਲੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਇਹ ਸਾਨੂੰ ਅੰਤਿਮ ਫੈਸਲਾ ਇਸ ਕਰਕੇ ਲੈਣਾ ਪਿਆ ਵੀ ਸਾਡਾ ਕੋਈ ਵਾਲੀ ਵਾਰਿਸ ਨਹੀਂ ਹੈਗਾ। ਇੱਕ ਪਾਸੇ ਸਾਡਾ ਦੇਸ਼ ਦਾ ਝੰਡਾ ਲਹਿਰਾਇਆ ਜਾ ਰਿਹਾ ਹੈ, ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਦੂਜੇ ਪਾਸੇ ਸਾਡੇ ਵਾਸਤੇ ਉਸ ਸੰਵਿਧਾਨ ਦੇ ਵਿੱਚ ਕਿਸਾਨ ਵਾਸਤੇ ਕੋਈ ਲਾਈਨ ਨਹੀਂ ਲਿਖੀ। ਇਸ ਕਰਕੇ ਅਸੀਂ ਜਿਹੜਾ ਟਰੈਕਟਰ ਮਾਰਚ ਕੱਢ ਰਹੇ ਹਾਂ, ਉਹ ਵੀ ਸਾਡਾ ਇੱਥੇ ਪਹੁੰਚ ਰਿਹਾ ਹੈ। ਤੇ ਸਾਡਾ ਕਰੜਾ ਫੈਸਲਾ ਇਹ ਹੈਗਾ ਵੀ ਅਸੀਂ ਕੋਈ ਰੂਮ ਦੇ ਵਿੱਚ ਹੁਣ ਮੀਟਿੰਗ ਨਹੀਂ ਕਰਨੀ, ਅਸੀਂ ਖੁੱਲ੍ਹੇ ਤੇ ਕਿਸਾਨਾਂ ਦੇ ਸਾਹਮਣੇ ਮੀਟਿੰਗ ਕਰਾਂਗੇ। ਜੋ ਵੀ ਹੋਊਗੀ ਕਿਸਾਨਾਂ ਦੇ ਸਾਹਮਣੇ ਹੋਊਗੀ।
ਅਸੀਂ ਬਹੁਤ ਦੁਖੀ ਹਾਂ। ਤੁਸੀਂ ਇਹ ਸੋਚ ਲਓ ਕਿ ਪੁੱਤਾਂ ਵਾਂਗੂ ਫ- ਪਾਲੀ ਹੋਈ ਫਸਲ ਨੂੰ ਕਿਸਾਨ ਆਪਦੇ ਹੱਥੀਂ ਅੱਗ ਲਾ ਰਿਹਾ। ਇਦੂੰ ਮਾੜੀ ਹਾਲ ਨਹੀਂ ਹੋ ਸਕਦੇ ਕਿਸਾਨਾਂ ਦੇ, ਜਿੰਨੇ ਮਾੜੇ ਹਾਲਾਤਾਂ ਦੇ ਵਿੱਚ ਕਿਸਾਨ ਲੰਘ ਰਿਹਾ। ਗਿਆਰਾਂ ਦਿਨਾਂ ਤੋਂ ਬੈਠੇ ਆ, ਪਰ ਸਾਨੂੰ ਆਸ਼ਵਾਸਨ ਮਿਲਿਆ ਅੱਜ ਬਾਰਾਂ ਵਜੇ ਤੱਕ ਦਾ, ਜੇ ਨਾ ਹੋਇਆ ਤਾਂ ਇਦੂੰ ਵੀ ਕਰੜੇ ਫੈਸਲੇ ਲਏ ਜਾਣਗੇ।
ਨੂੰ ਸੰਵਿਧਾਨ ਲਿਖਿਆ ਗਿਆ ਸੀਗਾ।
ਅੱਜ ਲਗਾਤਾਰ ਦਸ ਦਿਨ ਹੋ ਗਏ ਆ ਸਾਡੇ ਇਸ ਧਰਨੇ ਨੂੰ ਗਲੀ ਨੰਬਰ ਬਾਰਾਂ 'ਚ ਲੱਗੇ ਹੋਏ, ਤੇ ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ।
ਅਸੀਂ ਡੀਸੀ ਮੈਡਮ ਨੂੰ ਵੀ ਤੇ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਵੀ ਪੁੱਛਣਾ ਚਾਹੁੰਦੇ ਆ ਵੀ ਉਸ ਸੰਵਿਧਾਨ 'ਚ ਕੋਈ ਕਿਸਾਨ ਦੀ ਲਾਈਨ ਪਾਈ ਗਈ ਹੈ ਜਾਂ ਮੰਨ ਲਓ ਕਿਸਾਨ ਨੂੰ ਉਸ ਸੰਵਿਧਾਨ ਤੋਂ ਬਾਹਰ ਰੱਖਿਆ ਗਿਆ?
ਸਾਡੀਆਂ ਚਾਰ ਮੀਟਿੰਗ ਹੋ ਚੁੱਕੀਆਂ, ਜਿਹੜੀਆਂ ਦੋ ਡੀਸੀ ਸਾਹਿਬ ਦੇ ਨਾਲ ਤੇ ਜੀਐਮ ਜੋ ਬੜਾ ਕਰਪਟ ਤੇ ਬਹੁਤ ਹੰਕਾਰੀ ਜੀਐਮ ਆ, ਜੋ ਸੈਂਟਰ ਸਰਕਾਰ ਦਾ ਜੀਐਮ ਨਹੀਂ ਗੁੰਡਾ ਕਿਹਾ ਜਾ ਸਕਦਾ, ਜਿਨਨੇ ਪੰਜਾਬ ਸਰਕਾਰ ਦੀਆਂ ਸਾਰੀਆਂ ਪਾਵਰ ਨੂੰ ਛਿੱਕੇ ਟੰਗ ਕੇ ਡੀਸੀ ਸਾਹਿਬ ਦੀ ਵੀ ਕੋਈ ਗੱਲ ਨੂੰ ਤੈਦ ਨਾ ਕਰਦੇ ਹੋਏ ਉਲਟਾ ਅੱਖਾਂ ਵਿਖਾਉਂਦੇ ਹੋਏ ਇਹ ਗੱਲ ਕਹੀ ਆ ਵੀ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਓ, ਮੈਂ ਅਬੋਹਰ ਸ਼ਹਿਰ ਦਾ ਨਰਮਾ, ਅਬੋਹਰ ਮੰਡੀ ਦਾ ਨਰਮਾ ਨਹੀਂ ਖਰੀਦਾਂਗਾ।
ਸੋ ਇਹ ਸਵਾਲ ਦਾ ਵੀ ਜਵਾਬ ਅਸੀਂ ਮੰਗਦੇ ਹਾਂ ਵੀ ਕਿਸਾਨ ਵਾਸਤੇ ਸੰਵਿਧਾਨ 'ਚ ਕੀ ਲਿਖਿਆ। ਕਿਸਾਨ ਵਾਸਤੇ ਸੰਵਿਧਾਨ 'ਚ ਇਹ ਲਿਖਿਆ ਵੀ ਉਹ ਆਪਣੀਆਂ ਫਸਲਾਂ ਨਾ ਵਿਕਣ ਕਰਕੇ ਅੱਗ ਤੇ ਖੁਦਕੁਸ਼ੀ ਕਰੇ, ਉਹਦੇ ਕਰਮਾਂ 'ਚ ਇਹੀ ਲਿਖਿਆ ਗਿਆ। ਸੋ ਸਾਰੇ ਵੀਰਾਂ ਨੂੰ ਫੇਰ ਦੁਬਾਰਾ ਤੋਂ ਬੇਨਤੀ ਆ ਵੀ ਸ਼ੇਅਰ ਕਰੋ ਵੱਧ ਤੋਂ ਵੱਧ, ਜਲਦੀ ਤੋਂ ਜਲਦੀ ਟਰੈਕਟਰ ਲੈ ਕੇ ਪਹੁੰਚਿਆ ਗਿਆ
ਤੇ ਇਸ ਤੋਂ ਵੱਡੀ ਸ਼ਰਮ ਦੀ ਕੀ ਗੱਲ ਆ? ਪੰਜਾਬ ਸਰਕਾਰ ਕਿੱਥੇ ਆ ਤੇ ਅੱਜ ਅੱਜ ਦੇ ਪੰਜਾਬ ਸਰਕਾਰ ਦੇ ਵੱਡੇ ਅਫਸਰ ਕਿੱਥੇ ਆ, ਜਿਨ੍ਹਾਂ ਦੇ ਨਾਲ ਸੈਂਟਰ ਸਰਕਾਰ ਦੀ ਰਲ ਮਿਲ ਕੇ ਚੱਲਣ ਵਾਲੀਆਂ ਨੀਤੀਆਂ ਕਿੱਥੇ ਆ?
ਮੌਸਮ ਬਹੁਤ ਖਰਾਬ ਸੀਗਾ,
ਜੇ ਅੱਜ ਇੱਕ ਇੱਕ ਸੈਂਟਰ ਦਾ ਅਧਿਕਾਰੀ ਜਿਹੜਾ ਅੱਜ ਜੋ ਸੀਸੀਆਈ ਦਾ ਮੈਨੇਜਰ ਆ ਵਿਨੋਦ ਕੁਮਾਰ, ਉਹ ਐਡਾ ਪਾਵਰਫੁਲ ਹੋ ਗਿਆ ਵੀ ਉਹਨੇ ਪੰਜਾਬ ਸਰਕਾਰ ਦੀ ਵੀ ਪਰਵਾਹ ਨਾ ਕਰਦੇ ਹੋਏ ਕਿਸਾਨਾਂ ਨੂੰ ਅੱਜ ਸੜਕਾਂ ਤੇ ਸੌਣ ਨੂੰ ਮਜਬੂਰ ਕਰ ਦਿੱਤਾ, ਕਿਉਂਕਿ ਇਹਦੇ ਵਿੱਚ ਸਿੱਧੀ ਤੇ ਸਿੱਧੀ ਭ੍ਰਿਸ਼ਟਾਚਾਰ ਦੀ ਬੂ ਆਉਂਦੀ ਆ।
ਲੇਟ ਹੋ ਗਏ ਆ, ਪਰ ਉਹਨਾਂ ਨੂੰ ਬੇਨਤੀ ਹੈ ਜਲਦੀ ਤੋਂ ਜਲਦੀ ਇੱਥੇ। ਵਾਹਿਗੁਰੂ
ਜੋ ਕਮਿਸ਼ਨ ਉਹਨਾਂ ਦਾ ਬੰਨਿਆ ਹੋਇਆ ਵੇ ਉਹ ਚਿੱਟੇ ਚੌੜੇ ਸਾਫ਼ ਹੋਇਆ, ਫੈਕਟਰੀਆਂ ਵਿੱਚ ਜਾ ਜਾ ਕੇ ਪਤਾ ਕੀਤਾ। ਜੇ ਮੈਂ ਤੁਹਾਡੇ ਮਾਧਿਅਮ ਤੇ ਇਹ ਗੱਲ ਕਹਿਣੀ ਚਾਹੁੰਦਾ, ਅੱਜ ਤੁਸੀਂ ਨਰਮੇ ਦੀ ਕੁਆਲਿਟੀ ਦੇਖੋ ਤੇ ਜੋ ਸੀਸੀਆਈ ਨੇ ਖਰੀਦ ਕੀਤੀ ਆ, ਉਹਨਾਂ ਦੜਿਆਂ ਤੇ ਜਾ ਕੇ ਸੈਂਪਲ ਨੂੰ ਮਿਲਾਓ, ਇਹ ਸੈਂਪਲ ਉਹਨਾਂ ਤੋਂ ਪੰਜਾਹ ਗੁਣਾ ਜ਼ਿਆਦਾ ਵਧੀਆ ਕੁਆਲਿਟੀ ਦੇ ਸੈਂਪਲ ਆ, ਪਰ ਲੇਕਿਨ ਉਹਦੀ ਮਾੜੀ ਨੀਤੀ ਕਰਕੇ, ਭ੍ਰਿਸ਼ਟਾਚਾਰੀ ਕਰਕੇ ਇਹੋ ਜਿਹੇ ਹਾਲਾਤ ਕੀਤੇ ਆ। ਪਰ ਅੱਜ ਅਸੀਂ ਜੋ ਅਸੀਂ ਪਹਿਲਾਂ ਫੈਸਲਾ ਲਿੱਤਾ ਸੀ, ਛੱਬੀ ਜਨਵਰੀ ਨੂੰ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ। ਇਹ ਤਾਂ ਜੇ ਸਾਡਾ ਪ੍ਰੋਟੈਸਟ ਆ, ਲੇਕਿਨ ਜੋ ਸਾਡਾ ਅੰਤਿਮ ਫੈਸਲਾ ਆ ਉਹ ਅਜੇ ਵੀ ਸਾਡਾ ਗੁਪਤ ਆ। ਪਰ ਸਾਨੂੰ ਅੱਜ ਫਿਰ ਆਸ਼ਵਾਸਨ ਦਿੱਤਾ ਗਿਆ, ਮਾਨ ਮਾਨਯੋਗ ਰਾਜਪਾਲ ਡੀਐਸਪੀ ਸਾਹਿਬ ਇੱਥੇ ਪੁੱਜੇ ਆ, ਉਹਨਾਂ ਨੇ ਸਾਢੇ ਬਾਰਾਂ ਵਜੇ ਦੀ ਮੀਟਿੰਗ ਦਾ ਸਾਨੂੰ ਦੱਸਿਆ ਵੀ ਡੀਸੀ ਸਾਹਿਬ ਆ ਰਹੇ ਆ, ਤੁਹਾਡਾ ਹਰੇਕ ਹਾਲਤ ਤੇ ਨਰਮਾ ਵਿਕਵਾਇਆ ਜਾਊਗਾ। ਸਾਡੀ ਇੱਕੋ ਹੀ ਮੰਗ ਆ, ਮਿਨੀਮਮ ਸਪੋਰਟ ਪ੍ਰਾਈਸ ਪੈਂਹਠ ਸੌ ਚੌਂਹਠ ਸੌ ਨੜਿਨਵੇਂ ਰੁਪਏ ਤੋਂ ਇੱਕ ਪੈਸਾ ਘੱਟ ਨਹੀਂ। ਜੇ ਸਾਡਾ ਉੱਥੇ ਵੀ ਸਾਡੀ ਕੋਈ ਬਾਰਗੇਨ ਹੋਈ ਜਾਂ ਸਾਡੀ ਕੋਈ ਨੈਗੋਸ਼ੀਏਸ਼ਨ ਹੋਈ, ਅਸੀਂ ਬਿਲਕੁਲ ਮਨਜ਼ੂਰ ਨਹੀਂ ਕਰਾਂਗੇ। ਅਸੀਂ ਅੱਜ ਵੀ ਉਸੇ ਸਟੈਂਡ ਤੇ ਖੜੇ ਹਾਂ, ਕੱਲ੍ਹ ਵੀ ਖੜੇ ਹਾਂ। ਜੇ ਸਾਢੇ ਬਾਰਾਂ ਵਜੇ ਤੱਕ ਫੈਸਲਾ ਨਾ ਹੋਇਆ ਤੇ ਸਾਡਾ ਸੰਦੇਸ਼ ਆ, ਅਗਲਾ ਸਟੈਪ ਹੋਰ ਵੀ ਕਰੜਾ ਹੋਊਗਾ। ਬਹੁਤ ਬਹੁਤ ਮਿਹਰਬਾਨੀ।